ਤੇ ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀ ਵੀਰਾਂ ਨੂੰ ਤੇ ਕਿਵੇਂ ਸਾਰੇ ਪੰਜਾਬੀ ਵੀਰ। ਤੇ ਵੀ ਅੱਜ ਆਪਣੇ ਗੁੱਡ ਨਿਊਜ਼ ਫੇਰ ਆ ਗਈ ਆ। ਹਾਏ, ਉਹ ਨਾ ਸਮਝੋ ਜਿਹੜੀ ਮੈਂ ਕਹੀ ਹੈ ਨਾ, ਦੂਜੀ ਗੁੱਡ ਨਿਊਜ਼ ਆ। ਤੇ ਚਲੋ ਵੀ ਆਪਣੇ ਚੂਚਿਆਂ ਨੂੰ ਲੱਗੀ ਜਾਂਦੀ ਹੁਣ ਭੁੱਖ। ਤੇ ਆ ਬਈ ਬਾਕੀ ਇਹਨਾਂ ਦੇ ਦਾਣੇ ਵਿੱਚ ਆਹ ਦੇਖੋ। ਤੇ ਚਲੋ ਇਹਨਾਂ ਨੂੰ ਧਰੀਏ ਦਾਣੇ। ਆਏ ਬਸ। ਇੱਧਰ ਆ ਪਹਿਲਾਂ। ਆਹ ਦੇਖੋ ਬਈ, ਆਹ ਚੂਚਾ ਦੇਖੋ। ਆਹ ਆਪਣਾ ਹੈਗਾ ਸੁਲਤਾਨ ਦਾ ਬੱਚਾ। ਦੇਖੋ। ਦੇਖੋ, ਇਹਦਾ ਉਧਰ ਨੂੰ ਭੱਜ ਗਿਆ। ਬਾਕੀ ਤੁਸੀਂ ਵੀ ਆ ਜਾਓ, ਇਹ ਵੀ ਆ ਜਾਣਗੇ ਬੱਪੇ ਬਾਹਰ। ਸਾਰੇ ਆ ਗਏ ਬਾਹਰ ਬਾਕੀ। ਇਹਨਾਂ ਨੂੰ ਫੀਡਰ 'ਚ ਧਰ ਦਈਏ ਪਾਣੀ ਆਪਾਂ। ਅਈ ਪਾਣੀ ਨਹੀਂ, ਫੀਡਰ 'ਚ ਨਹੀਂ, ਇਹ 'ਚ। ਇੱਧਰ ਭਰ ਲਈ ਆਪਾਂ ਮੋਟ। ਲੈ, ਲੈ। ਦੇ ਹੱਥ 'ਚ ਲੈਂਦਾ। ਆ ਲੈ। ਉਹ ਕਿੱਧਰ ਗਏ? ਚਪੇੜੇ ਲਾਉਣ ਵਾਲੇ। ਓਏ, ਨਹੀਂ, ਨਹੀਂ, ਨਹੀਂ। ਫੇਰ ਹੀ ਡਰ ਦੂਗਾ, ਨਹੀਂ। ਫਸ ਗਿਆ। ਹੁਣ ਛੋਟੇ ਬਾਹਲੇ ਆ, ਛੋਟੇ ਨਹੀਂ ਰਹੇ, ਵੱਡੇ ਹੋ ਗਏ ਦੇਸੀ ਦੇ। ਹੁਣ ਤਾਂ ਮੋਹ ਵਿੱਚ ਵੀ ਟੱਪਿਆ ਹੁੰਦਾ। ਤੇ ਚਲੋ ਵੀ ਚੱਲੀਏ ਆਪਾਂ ਆਪਣੇ, ਬਾਕੀ ਖਾਣ ਲੱਗ ਗਏ ਵੀ ਇੱਧਰ। ਆ ਗਏ। ਬਾਕੀ ਲਿਆ ਕੇ ਛੱਡਦੇ ਆਪਾਂ ਆਪਣੇ ਇੱਥੇ ਦੇ ਆ ਸੁਲਤਾਨ ਤੇ ਰਾਣੀ ਨੂੰ। ਆਇਓ ਸੁਲਤਾਨ ਤੇ ਰਾਣੀ, ਆਇਓ। ਤੇ ਬਾਕੀ ਬਈ ਰਾਣੀ ਤਾਂ ਆਪਾਂ ਛੱਡਤੀ, ਉਹ ਫਿਰਦੀ ਰਾਣੀ ਗਈ ਚੂਚਿਆਂ ਕੋਲੇ, ਮਾਰੂਗੀ ਹੁਣ ਚੂਚਿਆਂ ਨੂੰ। ਬਾਕੀ ਆ ਰਿਹਾ ਆਪਣਾ ਸੁਲਤਾਨ। ਪੈਰ ਕਿੰਨੇ ਗੰਦੇ ਕਰ ਲੈਣਾ ਤੂੰ, ਹੈਂ? ਰੋਜ਼ ਰੋਜ਼ ਤੇਰੇ ਪੈਰ ਧੋਣੇ ਪੈਣੇ ਆ। ਰਹਿਣੇ ਦਿੰਦੇ ਨੇ, ਫੇਰ ਲਵੇੜ ਦੇਣੇ ਆ, ਹਨਾ? ਲਵੇੜ ਦੇਣਾ ਨਾ। ਮਿੱਠੂ ਜਿਹਾ ਮੇਰਾ। ਛੱਡ ਦੇ। ਛੱਡ ਦੇ। ਭੱਜ। ਇਹਦੇ ਵੀ ਬਈ ਪਤਾ ਨਹੀਂ ਨਾ ਕਾਹਤੋਂ ਡਰਦੀ ਐ। ਬਾਕੀ ਵੀ ਆਹ ਦੇਖੋ ਬੇ, ਆਹ ਦੇਖੋ ਜਵਾਕ, ਸਨ, ਫਾਦਰ, ਮਦਰ ਲੱਗ ਗਈ, ਮਦਰ ਲੱਗ ਗਈ। ਆ ਫਿਰਦੀ ਬਾਹਰ ਹੀ ਮਦਰ, ਮਦਰ ਵੀ ਆ ਗਈ। ਉਹ ਉੱਧਰ ਜਾ ਵੜਾ, ਤੈਨੂੰ ਮੈਂ ਖਾਣਾ ਨਹੀਂ। ਗਏ। ਆ ਫਿਰਦੇ ਸਾਰੇ ਨੇ।
ਹੁਣ ਸਾਰੇ ਐਂ ਇਕੱਠੇ ਫਿਰਦੇ ਰਹਿਣਗੇ। ਬਿੱਲੀ ਤੋਂ ਡਰ ਆ ਵੀ ਬਿੱਲੀ ਨਾ ਚੱਕ ਕੇ ਲੈ ਜੇ। ਤੇ ਚੱਲੋ ਵੀ ਚੱਲਦੇ ਆਪਾਂ ਹੁਣ ਉੱਤੇ। ਬਾਕੀ ਵੀ ਆਹ ਲੈ ਲਏ ਆਪਾਂ ਇਹਨਾਂ ਦੇ ਦਾਣੇ, ਅੱਲੇ ਵੀ ਦਾਣੇ ਆਪਦੇ। ਬਾਕੀ ਇਹਨਾਂ ਨੇ ਉਹ ਧਰ ਲਏ ਦੋ ਆਂਡੇ, ਤਾਂ ਹੀ ਖੜੇ ਸੀ ਤੁਸੀਂ, ਇਹਨਾਂ ਨੂੰ ਦਾਣਾ ਨਹੀਂ ਮਿਲਿਆ। ਖਾਓ ਤੇ ਆਪਣੇ ਆਂਡਿਆਂ ਤੇ ਬਹਿ ਜਾਓ। ਤੇ ਜਲਦੀ ਜਲਦੀ ਮੈਨੂੰ ਬੱਚੇ ਕੱਢ ਕੇ ਦੇ ਦਿਓ। ਬਹੁਤ ਦਿਨ ਹੋ ਗਏ ਵੀ ਇਹ ਬੱਚੇ ਨਹੀਂ ਕੱਢਦੇ ਪਏ, ਪਤਾ ਨਹੀਂ ਕਿਉਂ, ਕੀ ਤਕਲੀਫ ਹੈ ਇਹਨਾਂ ਨੂੰ। ਕੀ ਨਹੀਂ ਬਈ, ਭਾਂਡਾ ਲੈਣਾ ਸੀਗਾ, ਕੋਈ ਹੈ ਨਹੀਂ। ਤੇ ਚਲੋ ਵੀ ਚੱਲਦੇ ਹਾਂ ਆਪਾਂ ਥੱਲੇ ਹੁਣ। ਪਾਣੀ ਦਾਣਾ ਧਰਤਾ, ਹਾਂ ਵੀ ਇਹਨਾਂ ਨੂੰ ਪਾਣੀ ਦਾਣਾ ਧਰਤਾ ਆਪਾਂ। ਚਲੋ ਚੱਲੀਏ ਥੱਲੇ। ਤੇ ਆ ਗਏ ਆਪਾਂ ਹੁਣ ਥੱਲੇ। ਬਾਕੀ ਚਲੋ ਬਈ ਚੱਲੀਏ ਆਪਾਂ ਇੱਧਰ। ਬਾਦਸ਼ਾਹ ਕਿੱਧਰ ਆ? ਬਾਕੀ ਆ ਖੜੀ ਆਪਣੀ ਵੈੜ, ਹੱਥ ਲਾਈਏ। ਓਏ ਹੋਏ ਹੋਏ ਹੋਏ, ਗੁੱਸਾ ਬੜਾ ਕਰਨ ਡਈ ਏ। ਬਾਕੀ ਇਹਨਾਂ ਨੂੰ ਪਾਈਆਂ ਛੱਲੀਆਂ, ਆਹ ਪੱਠੇ ਪਾਇਆ। ਹੈਲੋ, ਨਹੀਂ ਕਰਦਾ। ਬਾਕੀ ਉਹ ਬੈਠੀ ਵੀ ਆਪਣੀ ਬੱਕਰੀ ਵੱਡੀ ਦੂਜੀ। ਆ ਖੜਾ ਆਪਣਾ ਬੱਕਰਾ। ਕਿਵੇਂ ਆ? ਚਲੋ ਜੀ ਚੱਲੀਏ, ਨਹੀਂ ਚੱਲਦੇ ਆ ਕੁੱਕੜਾਂ ਕੋਲੇ ਪਹਿਲਾਂ। ਚਲੋ ਬਈ ਚੱਲੀਏ, ਹਟਾ ਲੈ ਰੋੜੇ ਦੇ, ਰੋੜੇ ਪਾਸੇ ਹਟਾ ਲਈਏ। ਜੈਕ ਆ ਤੁਹਾਡੇ ਵਿੱਚ? ਆ ਭਾਂਡਾ ਰੱਖਿਆ ਪਿਆ, ਮੈਂ ਕਿਹਾ ਕਿਤੇ ਜੈਕ ਆ ਵਿੱਚ। ਚਲੋ ਵੀ ਖਾਓ ਆਪਦੀ। ਤੇ ਬਾਕੀ ਵੀ ਆ ਇਹਨਾਂ ਨੇ ਆ ਡਾਂਗਾਂ ਜੀ ਉਵੇਂ ਹੀ ਆ, ਬਹਿੰਦੇ ਨਹੀਂ ਉੱਤੇ। ਲੈ ਉੱਤੇ ਬਹਿ ਜਾਓ, ਤੁਹਾਡੇ ਵਾਸਤੇ ਆ। ਕੱਲ੍ਹ ਹੀ ਸਾਫ਼ ਕੀਤਾ ਹਲੇ, ਸਾਰਾ ਗੰਦ ਪਾਤਾ, ਆਹ ਵੀ ਡੋਲਤੀ ਬਈ, ਸਾਹ ਵੀ ਡੋਲਤੀ। ਹਾਂ, ਆ ਕੇ ਚੱਕੀ ਹੈ। ਕੋਈ ਨਹੀਂ ਕਹਿ ਸਕਦੇ ਬਈ ਇਹਨਾਂ ਦੇ ਵੀ। ਚਲੋ ਕੋਈ ਨਹੀਂ, ਗੰਦ ਤਾਂ ਇਹਨਾਂ ਨੇ ਪਾਉਣਾ ਹੀ ਆ, ਫੇਰ ਕਰਾਂਗੇ ਸਾਫ਼।
ਕਰਤਾ ਵੀ ਲਾਤਾ ਇੱਧਰ। ਬਾਕੀ ਆ ਖੜਾ ਬਾਦਸ਼ਾਹ, ਪਾਣੀ ਦੀ ਬਾਲਟੀ ਨਹੀਂ ਛੱਡਦਾ ਪਿਆ ਇਹਦਾ, ਇੰਨੀ ਪਿਆਸ ਲੱਗੀ ਪਈ ਆ। ਹਾਂ, ਇਹ ਕਾ ਹੈ? ਖੜੀ ਬੱਕਰੀ, ਇਹ ਵੀ ਪੱਠੇ ਖਾਈ ਜਾਂਦੀ ਹੈ। ਉੱਤੇ ਕੀ ਹੈ? ਹਾਂ, ਉੱਤੇ ਤਾਂ ਆਪੇ ਦਿਖਦਾ ਨਹੀਂ ਪਿਆ। ਇੱਧਰ ਦਿਖੀ ਨਾ ਛਾਵੇਂ। ਛੱਡ ਦੇ। ਛੋੜ, ਛੋੜ, ਛੋੜ ਇਸਕੋ, ਛੋੜ, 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 ਛੋੜ। ਚਿੱਟਾ ਚਿੱਟਾ ਕਰਿਆ ਫਿਰਦਾ ਮੂੰਹ।
ਬੰਦ ਕਰ ਲੈ, ਉੱਪਰ ਕਬੂਤਰ ਛੱਡ ਤੇ।
ਤੇ ਬਾਕੀ ਵੀ ਚਲੋ ਚੱਲਦੇ ਆ। ਬਾਦਸ਼ਾਹ ਵੀ ਠੀਕ ਆ, ਪੀ ਲੈਣ ਵੀ ਪਾਣੀ। ਕਿੱਡਾ ਹੀ ਹੋ ਗਿਆ ਤੂੰ। ਆਇਆ, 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 ਆਇਆ ਇੱਧਰ। ਮਾਰਨੀ ਸੀ ਵੱਖੀ ਚ। ਹਾਏ। ਬਾਕੀ ਵੀ ਮੈਂ ਇਹਨਾਂ ਦੇ ਵੀ ਸੋਚੀ ਨਾ, ਕਬੂਤਰਾਂ ਦੇ ਵੀ ਨਹੀਂ ਲਾਇਆ ਇੱਕ, ਤੇ ਨਾ ਹੀ ਮੈਂ ਇਹਨਾਂ ਦੇ ਲਾਇਆ ਉੱਤੇ ਬੈਠਣ ਬੂਠਣ ਵਾਸਤੇ। ਇਹਨਾਂ ਦੇ ਮੈਂ ਕਿਹਾ ਇਹਨਾਂ ਲਾਈ ਤਾਂ ਆ ਕੀ ਹੈ? ਤੇ ਬਾਕੀ ਵੀ ਚਲੋ ਚੱਲੀਏ। ਇੱਧਰ ਕੀ ਕਰੀ ਜਾਂਦੇ? ਇੱਧਰ ਤਾਂ ਆਦਮੀ ਆ ਬਸ। ਇਹ ਮੈਨੂੰ ਪਤਾ ਕਿੱਥੇ ਹੋ ਸਕਦੇ। ਚਲੋ ਮੈਂ ਦੱਸਦਾ। ਚਲੋ ਚੱਲੀਏ। ਤੇ ਬਾਕੀ ਵੀ ਆ ਕੇ ਦੇਖੋ ਕਿੱਧਰ ਫਿਰਦੇ ਆ, ਹੋਈ ਕੀ ਜਾਂਦਾ ਯਾਰ, ਚਿੱਟਾ ਚਿੱਟਾ ਹੋਈ ਜਾਂਦਾ। ਪਤਾ ਨਹੀਂ ਦਿਖੀ ਵੀ ਜਾਂਦਾ ਕੈਮਰੇ ਕਿ ਨਹੀਂ। ਬਾਕੀ ਆ ਚਲੋ, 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 ਚਲੋ। ਹੈਸ਼। ਚਲੋ, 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 ਚਲੋ। ਚਲੋ, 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 ਭਾਗ, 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 ਭਾਗ। ਚਲੋ। ਚਲੋ, ਚਲੋ, ਖੜੇ, ਖੜੇ, ਖੜੇ। ਖੜੀ, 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 ਖੜੀ। ਖੜੀ, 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 ਖੜੀ। ਆਇਆ, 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 ਹੱਥ 'ਚ ਆਇਆ। ਪਹਿਲਾਂ ਇਹਨਾਂ ਨੂੰ ਤਾੜ ਕੇ ਫੇਰ ਮਿਲਦੇ ਆ ਬਈ। ਤੂੰ ਜਦੋਂ ਮੈਂ ਹੁਣੇ ਆਇਆ ਨਾ, ਮੈਂ ਇਹਨਾਂ ਨੂੰ ਤਾੜਨ ਆਇਆ, ਦੋਵੇਂ ਵਿੱਚ ਫਿਰਦੇ ਸੀਗੇ ਤੇ ਇਹਨੂੰ ਮੈਂ ਦੇਖਿਆ, ਉਹ ਸੁਲਤਾਨ ਨਾਲ ਸੀਗਾ ਆਪਣੇ ਨਾਲ ਖੜਾ। ਹੈਂ ਬਈ, ਕੀ ਆ? ਕਿਵੇਂ ਆ?
ਮੈਂ ਹੁਣ ਪਤਾ ਕੀ ਕਰਨਾ, ਮੈਂ ਹੁਣ ਐਂ ਸੋਚੀ ਜਾਂਦਾ ਗਾ ਵੀ ਆਹ ਜਿਹੜੇ ਆਪਣੇ ਹੁਣ ਦੋ ਦੇਸੀ ਆ, ਇਹਨਾਂ ਨੂੰ ਕਰ ਦਈਏ ਆਪਾਂ ਹੁਣ ਦੇਸੀਆਂ ਨਾਲ ਸ਼ਿਫਟ। ਤੇ ਹੁਣ ਆਪਣਾ ਆਹ ਵਾਲਾ ਜਿਹੜਾ ਚੂਚਾ ਗਾ, ਇਹਨੂੰ ਤੇ ਇਹਨਾਂ ਦੋਵਾਂ ਨੂੰ, ਇਹਨਾਂ ਤਿੰਨਾਂ ਨੂੰ ਇਕੱਠੇ ਕਰ ਦਈਏ ਵੀ। ਹੁਣ ਤਾਂ ਮੇਰਾ ਮਨ ਕਰੀ ਜਾਂਦਾ, ਵੇਖਦੇ ਆ ਪਰ ਕਰਨਾ ਕਿ ਨਹੀਂ ਕਰਨਾ, ਕਿਉਂਕਿ ਇਹ ਵੀ ਬਹੁਤ ਵੱਡੇ ਹੋਈ ਜਾਂਦੇ ਆ। ਕੁੱਕੜੀਆਂ ਜਿੱਡੇ ਤਾਂ ਹੋਣ ਲੱਗ ਗਏ, ਮੈਂ ਕੱਦ ਹੋਣ ਲੱਗ ਗਿਆ। ਉਹ ਕੁੱਕੜੀ ਆ, ਆਹ ਕੁੱਕੜ ਆ। ਕਲਗੀ ਤੇ ਪਤਾ ਲੱਗੀ ਜਾਂਦਾ ਵੀ ਇਹਦੀ ਵੱਡੀ ਆ। ਉਹ ਸਟੈਚੂ ਹੋ ਜਾ। ਇਹਦੀ ਕਲਗੀ ਹੈ ਹੁਣ ਫਿਰ ਉਹਦੀ ਕਲਗੀ ਛੋਟੀ ਆ, ਇਹਦੀ ਕਲਗੀ ਵੱਡੀ ਆ। ਇੱਧਰ ਆਇਆ ਆਇਆ ਆਇਆ। ਇੱਧਰ ਇੱਧਰ ਇੱਧਰ। ਓਏ ਸੁਲਤਾਨ ਮੇਰੇ ਤੋਂ ਜਮਾਂ ਨੀ ਡਰਦਾ ਪਿਆ। ਨਹੀਂ ਆ ਡਰਦਾ ਪਿਆ। ਇੱਧਰ ਹੀ, ਇੱਧਰ ਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਫੜ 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 ਫੜ। ਲੰਘ ਗਿਆ। ਤੇ ਬਈ ਆਹ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖੋ ਮਾੜਾ ਜਿਹਾ। ਇੱਧਰ ਸੁਲਤਾਨ, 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 ਸੁਲਤਾਨ। ਰੱਖ। ਆ ਦੇਖੋ ਬਈ, ਰੁਕ ਗਿਆ, ਰੁਕ ਗਿਆ। ਦੇਖੋ ਪਿਓ ਪੁੱਤ ਦੋਵੇਂ। ਰੁਕ ਗਿਆ ਸੁਲਤਾਨ। ਆ ਦੇਖੋ, ਇਹਦੀ ਢੂਈ ਤੇ ਬਿਠਾ ਦਿੰਦੇ ਆ। ਆ ਬੈਠ ਗਿਆ। ਦੇਖੋ ਬਈ, ਥੋੜਾ ਜਿਹਾ। ਆ ਦੇਖੋ ਬਈ, ਇਹਦੀ ਧੌਣ ਜੇ ਮੈਂ ਲੰਬੀ ਕਰਾਂ ਨਾ, ਇਹਦਾ ਕੱਦ ਹੁੰਦਾ ਬਈ। ਦੇਖੋ। ਓਏ ਸੁਲਤਾਨ, ਕਰੀਂ ਲੰਬੀ ਓਏ। ਦੇਖੋ ਬਈ, ਆਹ ਚੂਚਾ ਵੀ ਆਪਣਾ ਕੁਆਲਿਟੀ ਦਾ। ਦੇਖੋ, ਕੁਛ ਨਹੀਂ ਕਰਦਾ ਪਿਆ। ਹੁਣ ਤਾਂ ਮੇਰਾ ਹੀ ਮਨ ਕਰਦਾ ਗਾ ਬਸ ਵੀ ਐਂ ਕਰ ਦਈਏ। ਇਹਨਾਂ ਦੋਵਾਂ ਨੂੰ ਇਕੱਠੇ ਡਾਈਟ ਦਿਆ ਕਰਾਂਗੇ ਆਪਾਂ। ਵੇਖਾਂਗੇ ਪਰ ਸੋਚਾਂਗੇ। ਬਾਕੀ ਵੀ ਆਹ ਦੇਖੋ ਤੁਸੀਂ, ਇਹਦੇ ਜਮਾਂ ਡਿੱਟੋ ਕਾਪੀ ਲੱਗੀ ਜਾਂਦਾ। ਆਹ ਦੇਖੋ, ਆਹ ਸਿੱਧੇ ਨਹੀਂ ਰੱਖਦੇ ਧੌਣ ਦੋਵੇਂ। ਸਿੱਧਾ ਰੱਖ ਲਾ, ਸਿੱਧਾ ਰੱਖ ਲਾ। ਤੇ ਬਾਕੀ ਵੀ ਆਹ ਦੇਖੋ। ਤੇ ਚਲੋ ਵੀ ਤਾੜ ਦਈਏ ਆਪਾਂ ਇਹਨੂੰ ਵੀ। ਇਹਦਾ ਨਾਮ ਰੱਖਣਾ ਕੀ ਚਾਹੀਦਾ ਵੀ? ਇਹਦਾ ਨਾਮ ਤੁਸੀਂ ਕਮੈਂਟ ਵਿੱਚ ਰੱਖਿਓ ਵੀ ਆਪਾਂ ਆਹ ਚੂਚੇ ਦਾ ਨਾਮ ਕੀ ਰੱਖੀਏ, ਜਿਹੜਾ ਸੁਲਤਾਨ ਨਾਲ ਮਿਲਦਾ ਜੁਲਦਾ ਹੋਵੇ। ਸੁਲਤਾਨ, ਗੁਲਤਾਨ, ਸੁਲਤਾਨ ਨਹੀਂ ਯਾਰ। ਚੱਲ ਵੀ ਜਾੜਾ। ਹੋਰ ਸੁਲਤਾਨ ਦਾ ਕੀ ਹੋਣਾ ਚਾਹੀਦਾ? ਸੁਲਤਾਨ ਕਮੈਂਟ ਕਰਕੇ ਦੱਸਿਓ ਬਈ ਵੀ ਇਹਦਾ ਨਾਮ ਕੀ ਹੋਣਾ ਚਾਹੀਦਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਦੇ ਆਪਾਂ ਆਪਣੀ ਅਗਲੀ ਵੀਡੀਓ। ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਰੀ ਭਰਾ ਸਾਰੇ ਭਰਾਵਾਂ ਨੂੰ ਮਿੱਤਰਾਂ ਸ਼ੇਅਰ ਕਰਿਓ। ਤੇ ਮਿਲਦੇ ਆਪਣੀ ਅਗਲੀ ਵੀਡੀਓ ਇੱਕ ਨਵੇਂ ਟੌਪਿਕ 'ਚ। ਬਾਏ।